ਪੜੀ ਸੀ ਜਿੱਤੇ ਯਾਰੋ ਮੈਂ ਕੀ ਮੰਨ ਲਿਆ ਸਰ ਜੀ ਸੀਐਮ ਮੁੱਖ ਮੰਤਰੀ ਪੰਜਾਬ ਮਾਨਯੋਗ ਪਰਮਨਿੰਦਰ ਸਿੰਘ ਜੀ ਔਰ ਸਾਡੇ ਜਿਹੜੇ ਡੀਜੀਪੀ ਪੰਜਾਬ ਹੈ ਗੌਰਵਿਆਦ ਉਸਰ ਉਹਨਾਂ ਦੀ ਸਾਨੂੰ ਕੰਟੀਨਿਊ ਦੀ ਇਹ ਡਾਇਰੈਕਸ਼ਨਸ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਇੱਕ ਕੰਟੀਨਿਊ ਡਰਾਈਵ ਚੱਲ ਰਹੀ ਹੈ ਉਹਦੇ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਜਿਹਦੇ ਵਿੱਚ ਅਸੀਂ ਜਿੰਨੇ ਵੀ ਸਾਡੇ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਹੁੰਦੇ ਆ ਉਹਦੇ ਚ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਸਾਰਿਆਂ ਚ ਅਸੀਂ ਇਹਨਾਂ ਦੀ ਜਿਹੜੀ ਮੂਵੇਬਲ ਯਾ ਇਮੋਵੇਬਲ ਪ੍ਰਾਪਰਟੀ ਹੁੰਦੀ ਹੈ ਜਿਹੜਾ ਅਕਿਊਜ਼ਡ ਹੁੰਦਾ ਹੈ ਡਰੱਗ ਪੈਡਲਰ ਯਾ ਡਰੱਗ ਸਮਗਲਰ ਉਹਨਾਂ ਦੀ ਅਸੀਂ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਤੋਂ ਫ੍ਰੀਜ਼ ਕਰਾਣਾ ਹੈ ਸੋ ਥੈਟ ਜਿਹੜੀ ਵੀ ਉਹਨੇ ਡਰੱਗਸ ਦੀ ਇਨਕਮ ਤੋਂ ਆਪਣੀ ਚੱਲ ਯਾ ਅਚਲ ਪ੍ਰਾਪਰਟੀ ਬਣਾਈ ਹੈਗੀ ਉਹਨੂੰ ਉਹ ਅੱਗੇ ਵੇਚ ਨਾ ਪਾਏ ਯਾ ਕਿਸੇ ਨੂੰ ਵੀ ਮਤਲਬ ਮੌਰਗੇਜ ਸੇਲ ਕੁਝ ਵੀ ਨਾ ਕਰ पाए ਉਹਦੇ ਤਹਿਤ ਹੀ ਜਿਹੜੇ ਐਸ ਐਚਓ ਸੰਭਾਲਾ ਹੈ ਉਹਨਾਂ ਨੇ ਦੋ ਐਦਾਂ ਦੇ ਕੇਸਿਸ ਰੀਸੈਂਟਲੀ ਐਂਡੀਪੀਐਸ ਤੇ ਫ੍ਰੀਜ਼ ਕਰਾਇਆ ਹੈ 68 ਐਫ ਐਂਡੀਪੀਐਸ ਪ੍ਰੋਪਰਟੀ ਫ੍ਰੀਜ਼ਰ ਜਿਹਦਾ ਤੁਸੀਂ ਪਿੱਛੇ ਦੇਖ ਰਹੇ ਹੋ ਅਸੀਂ ਅੱਜ ਇੱਕ ਪਬਲਿਕ ਨੋਟਿਸ ਲਾਇਆ ਹੈ ਇਹਨਾਂ ਦੇ ਰੈਵਨਿਊ ਰਿਕਾਰਡ ਤੋਂ ਸਾਨੂੰ ਇਹਨਾਂ ਦਾ ਜੋ ਵੀ ਪ੍ਰੋਪਰਟੀ ਸੀ ਉਹ ਸੀ ਦਿੱਲੀ ਦੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਉਹਨਾਂ ਨੇ ਪ੍ਰੋਪਰਲੀ ਕੇਸ ਐਗਜ਼ਾਮਿਨ ਕੀਤਾ ਤੇ ਉਹਦੇ ਚ ਇਹ ਪ੍ਰੂਫ ਹੋ ਗਿਆ ਕਿ ਜੇ ਜਿਹੜਾ ਇਹ ਬੰਦਾ ਹੈਗਾ ਸੁਖਪਾਲ ਸਿੰਘ ਵਾਸੀ ਗੁਰਨਾਨਕ ਰੋਡ ਸਮਰਾਲਾ ਇਹਨੇ 2021 ਚ ਅਸੀਂ ਕੈਂਡੀਪੀਅਸ ਦਾ ਪਰਚਾ ਦਰਜ ਕੀਤਾ ਸੀ ਜਿਹਦੇ ਚ ਸਾਨੂੰ ਨਸ਼ੀਲੀ ਗੋਲੀਆਂ ਕਮਰਸ਼ੀਅਲ ਕੁਆਂਟੀਟੀ ਤੇ ਰਿਕਵਰ ਹੋਈਆਂ ਸੀ ਉਹਦੇ ਚੋਂ ਸਜ਼ਾ ਵੀ ਹੋਈ ਹੈ ਸੋ ਬੇਸਿਕਲੀ ਇਹ ਤੇ ਪ੍ਰੂਵ ਹੋ ਗਿਆ ਕਿ ਜਿਹੜੀ ਇਹ ਇਹ ਰੈ residențial ਏਰੀਆ ਦੀ ਵੈਲਿਊ ਅਰਾਊਂਡ 29 ਲੱਖ ਤੋਂ ਉੱਪਰ ਆਈ ਹੈ ਹੁਣ ਸਾਨੂੰ ਆਰਡਰ ਮਿਲ ਗਿਆ ਹੈ ਕਿ ਐਸ ਐਚਓ ਦੀ ਪਰਮਿਸ਼ਨ ਤੋਂ ਬਿਨਾ ਇਹ ਬਿਲਕੁਲ ਵੀ ਅੱਗੇ ਕਿਸੇ ਵੀ ਤਰ੍ਹਾਂ ਇਸ ਪ੍ਰੋਪਰਟੀ ਨੂੰ ਯੂਜ਼ ਨਹੀਂ ਕਰ ਪਾਣਗੇ ਨਾ ਵੇਚ ਪਾਣਗੇ ਯਾ ਅੱਗੇ ਕਿਸੇ ਵੀ ਗਿਰਵੀ ਨਹੀਂ ਰੱਖ ਸਕਦੇ ਸੋ ਇੱਕ ਬੜਾ ਵਧੀਆ ਉਪਰਾਲਾ ਜਿੱਥੇ ਜਿਹੜੇ ਇੱਥੇ ਦੇ ਰੈਜ਼ੀਡੈਂਸ਼ੀਅਲ ਲੋਕ ਹੈ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਜਿਹੜਾ ਇਹ ਸੁਖ ਸੁਖਪਾਲ ਸਿੰਘ ਹੈ ਇਹਨੇ ਪ੍ਰਾਪਰਟੀ ਇਲੀਗਲ ਵੇ ਨਾਲ ਵਡਾਈ ਹੈ ਸੋ ਇੱਕ ਵੱਡੀ ਝੋਟ ਪੈਂਦੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ ਸੋ ਦਾਟ ਉਹਨਾਂ ਦੀ ਅਗਲੀ ਜਨਰੇਸ਼ਨ ਵੀ ਇਹਨੂੰ ਮਿਸਯੂਜ਼ ਨਾ ਕਰਪਣ ਔਰ ਸਾਡੀ ਪਬਲਿਕ ਨੂੰ ਵੀ ਇੱਕ ਆਈ ਥਿੰਕ ਇੱਕ ਪੋਜ਼ਿਟਿਵ ਇਨਸਪੀਰੇਸ਼ਨ ਹੈ ਕਿ ਐਦਾਂ ਦੇ ਕੰਮਾਂ ਚ ਪਹੋਗੇ ਤਾਂ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਸੀਜ਼ ਹੋ ਜਾਏਗੀ ਔਰ ਤੁਹਾਡੀ ਅਗਲੀ ਜਨਰੇਸ਼ਨਸ ਵੀ ਇਹਨੂੰ ਯੂਜ਼ ਨਹੀਂ ਕਰ ਸਕਦੇ ਸੋ ਤੁਹਾਡੇ ਮਾਧਿਅਮ ਦੇ ਤਹਿਤ ਅੱਗੇ ਵੀ ਅਸੀਂ ਇੱਕ ਹੋਰ ਪ੍ਰਾਪਰਟੀ ਤੇ ਵੀ ਇਦਾਂ ਹੀ ਨੋਟਿਸ ਲਾਣਾ ਹੈ ਮੇਰੀ ਅਪੀਲ ਇਹ ਲੋਕਾਂ ਨੂੰ ਹੋਏਗੀ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਉਹਨਾਂ ਦੇ ਇਨਪੁਟ ਵੱਧ ਚੜ ਕੇ ਦੋ ਸੋਦਰਸੀ ਨਾ ਤੇ ਕੰਮ ਕਰੀਏ ਔਰ ਇਹ ਜਿਹੜਾ ਨਸ਼ੇ ਦਾ ਇੱਕ ਵਾਰ ਹੈ ਇਹਦੇ ਚ ਸਾਨੂੰ ਹੈਲਪ ਹੋਏ ਔਰ ਠਲਪੇ ਨਸ਼ਾ ਮੰਨਦੇ ਇੱਕ ਹੋਰ ਪ੍ਰੋਪਰਟੀ ਸੀਜ਼ ਕਰਨੀ ਉਹਦੀ ਡਿਟੇਲ ਉਹਦਾ ਜੀ ਨਾਮ ਹੈਗਾ ਸੋਨ ਸਿੰਘ ਉਹ ਪਿੰਡ ਮਾਨਕੀ ਤਰਣ ਵਾਲਾ ਹੈ ਇਹਨਾਂ ਤੇ 2019 ਚ ਵੀ ਐਨਡੀਪੀਐਸ ਦਾ ਕਮਰਸ਼ੀਅਲ ਪ੍ਰੋਪਰਟੀ ਦਾ ਪਰਚਾ ਦਰਜ ਹੋਇਆ ਸੀ ਔਰ ਇਹਨਾਂ ਦੀ ਜਿਹੜੀ ਪ੍ਰੋਪਰਟੀ ਉਹਦੀ ਵੈਲਿਊ ਅਰਾਊਂਡ 18 ਲੱਖ ਤੋਂ ਥੋੜੀ ਉੱਪਰ ਹੈ ਉਹਨੂੰ ਵੀ ਅਸੀਂ ਇਦਾਂ ਹੀ ਸੀਜ਼ ਕਰਾਂਗੇ ਥੈਂਕ ਯੂ ਅਰੇ ਇਹ ਸਤਪਾਲ ਨਾਮ ਸਤਪਾਲ ਸਿੰਘ ਉਤਾਰ ਹਰਜਿੰਦਰ ਸਿੰਘ ਵਾਸੀ ਮਕਾਨ ਨੰਬਰ 254 ਗੁਰ ਨਾਨਕ ਰੋਡ ਸਮਰਾਲਾ ਜਿਹਦੇ ਸੰਬੰਧੀ ਦੋ ਪਰਚੇ ਜਿਹੜੇ ਕਮਰਸ਼ੀਅਲ ਐਨਡੀਪੀਐਸ ਦੇ ਦਰਸੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਹੈ ਸ਼ਹਿਰ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਜਿਹੜੀ ਦਿੱਲੀ ਦੇ ਹੁਕਮ ਦੇ ਅਨਸਾਰ 29/24 ਦੇ ਆਰਡਰ ਦੇ ਮਤਾਬਕ ਜਿਹੜੀ ਇਹ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਇਹ ਅੱਗੇ ਇਹਨੂੰ ਵੇਚ ਨਹੀਂ ਸਕਦਾ ਜਿਹੜੀ ਇਹ ਪ੍ਰਾਪਰਟੀ ਹੈ ਇਹ ਇਹਨਾਂ ਪ੍ਰਾਪਰਟੀ ਜਿਹੜੀ ਹੈ ਐਨਡੀਪੀਐਸ ਜਿਹੜਾ ਵੇਚ ਕਾ ਉਹ ਤੋਂ ਬਣਾਈ ਹੋਈ ਆ ਜਿਹਨੂੰ ਅੱਜ ਅਸੀਂ ਸੀਲ ਕਰ ਰਹੇ ਆ ਫਰਦਰ ਜਿਹੜੇ ਆਰਡਰ ਹੈ ਜਿਹੜੀ ਕੰਪੀਟੈਂਟ ਅਥਾਰਟੀ ਆ ਉਹ ਉਹਨਾਂ ਦੇ ਆਰਡਰ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਏਗੀ